ਮੇਰੇ ਬਹੁਤ ਹੀ ਸਤਿਕਾਰਯੋਗ ਭੈਣੋ ਤੇ ਭਰਾਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹਨਾਂ ਜਿੰਨੀਆਂ ਵੀ ਸਰਕਾਰਾਂ ਹੁੰਦੀਆਂ, ਜਦੋਂ ਰਾਜ ਭਾਗ ਤੇ ਸਥਾਪਿਤ ਹੋ ਜਾਂਦੀਆਂ ਨਾ, ਫਿਰ ਉਹ ਇਹ ਸੋਚ ਕੇ ਕੰਮ ਕਰਦੀਆਂ ਵੀ ਹੁਣ ਇਹ ਮੇਰਾ ਰਾਜ ਭਾਗ ਜਿਹੜਾ ਨਾ, ਇਹ ਸਾਰੀ ਉਮਰ ਹੀ ਚੱਲੇ। ਉਹਦੇ ਵਾਸਤੇ ਇਹ ਵੱਖ-ਵੱਖ ਤਰ੍ਹਾਂ ਦੇ ਰੱਸੇ ਪੈੜੇ ਵੱਟਦੀਆਂ, ਜਿਹਦੇ ਨਾਲ ਜਨਤਾ ਬੰਨ੍ਹ ਕੇ ਤੇ ਆਪਣੇ ਨਾਲ ਖਿਲਾਰਨ ਦੀ ਕੋਸ਼ਿਸ਼ ਕਰਦੀਆਂ। ਹੁਣ ਕੀ ਕੀਤਾ ਹੁਣ ਸਰਕਾਰ ਨੇ ਕੀਤਾ, ਸਾਡੇ ਇਲਾਕੇ 'ਚ ਅੰਮ੍ਰਿਤਸਰ ਜ਼ਿਲ੍ਹੇ ਦੀ ਮੈਂ ਗੱਲ ਕਰਦਾ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕੁਝ ਇੱਕ ਬਲਾਕ ਤੋੜ ਕੇ ਤੇ ਲੋਕਾਂ ਦੀ ਸੁਵਿਧਾ ਨਹੀਂ ਸੋਚੀ ਕਿ ਲੋਕਾਂ ਨੂੰ ਇੰਨੀ ਦੂਰ ਜਾਣਾ ਪਊ, ਮੁਲਾਜ਼ਮਾਂ ਨੂੰ ਕਿੰਨੀ ਕਿੰਨੀ ਦੂਰ ਤੱਕ ਪਿੰਡਾਂ 'ਚ ਜਾਣਾ ਪਊ, ਇਹ ਇਹ ਨਹੀਂ ਸੋਚਿਆ। ਪਰ ਬਲਾਕ ਤੋੜ ਦਿੱਤੇ ਕੁਝ, ਬਲਾਕ ਤੋੜ ਕੇ ਦੂਸਰਿਆਂ ਬਲਾਕਾਂ ਦੇ ਵਿੱਚ ਰਲਾ ਦਿੱਤੇ ਗਏ ਆ। ਪਹਿਲਾਂ ਇਹਨਾਂ ਨੇ ਥਾਣੇ ਤੋੜੇ, ਥਾਣੇ ਤੋੜ ਕੇ ਮਤਲਬ ਜਿਹੜੇ ਹਲਕੇ ਸੀ ਉਹਨਾਂ ਨਾਲ ਥਾਣੇ ਜੋੜ ਦਿੱਤੇ ਵੀ ਕਿਤੇ ਵਿਰੋਧ ਨਾ ਹੋ ਜੇ ਸਾਡਾ, ਹਲਕੇ ਵਾਲੇ ਦੀ ਜ਼ਿੰਮੇਵਾਰੀ ਹੋਵੇ, ਹਲਕੇ ਵਾਲੇ ਕੋਲ ਜਾਣ ਲੋਕ, ਉਹਦੇ ਤਰਲੇ ਮਿੰਨਤਾਂ ਕਰਨ ਜੀ ਮੇਰਾ ਥਾਣੇ 'ਚੋਂ ਆਹ ਕੰਮ ਕਰਾ ਦਿਓ, ਮੇਰਾ ਆਹ ਕਰਾ ਦਿਓ। ਮਤਲਬ ਕਿੰਨਾ ਘਿਨਾਉਣਾ ਕੰਮ ਆ ਇਹ। ਆਜ਼ਾਦੀ ਵੇਲੇ ਵੈਸੇ ਇਹ ਸਾਰਾ ਕੁਝ ਜਿਹੜਾ ਸੀ ਠੀਕ ਢੰਗ ਨਾਲ ਚੱਲ ਰਿਹਾ, ਜਿੱਥੇ ਜਿੱਥੇ ਨੇੜੇ ਸੀ। ਹੁਣ ਮੰਨ ਲਓ ਸਾਡੇ ਲਾਗੇ ਬਲਾਕ ਆ ਜਿਹੜਾ ਵੇਰਕਾ ਪੈਂਦਾ, ਵੇਰਕੇ ਬਲਾਕ ਦਾ ਥਾਣਾ ਵਾ ਕੰਬੋ, ਜਿਹੜਾ ਕਿ ਮਹਿਣੀਆਂ ਕਹਾਰਾਂ ਨੂੰ ਘੱਟੋ ਘੱਟ ਤੀਹ ਕਿਲੋਮੀਟਰ ਦੇ ਬਰਾਬਰ ਪੈ ਜਾਂਦਾ, ਪਰ ਕੱਥੂ ਨੰਗਲ ਸਾਰਾ ਉਹਨਾਂ ਨੂੰ ਪੰਜ ਕਿਲੋਮੀਟਰ ਨੀਗਾ। ਜੇ ਕੋਈ ਵਾਰਦਾਤ ਹੁੰਦੀ ਆ, ਛੇਤੀ ਆਉਣਾ ਕੱਥੂ ਨੰਗਲ ਪੁਲਿਸ ਨੂੰ ਸੌ- ਸੌਖਾ ਜਾਂ ਕੰਬੋ ਥਾਣੇ 'ਚੋਂ ਆਉਣਾ ਸੌਖਾ? ਓਨੇ ਚਿਰ ਨੂੰ ਤਾਂ ਚੋਰ ਉਚੱਕੇ, ਗੈਂਗਸਟਰ ਵਗੈਰਾ ਜਿਹੜੇ ਆ ਉਹ ਆਪਣਾ ਰਾਹ ਮੱਲ ਲੈਂਦੇ ਆ। ਹੁਣ ਜਿਹੜੇ ਬਲਾਕ ਤੋੜੇ ਗਏ ਆ, ਅਸੀਂ ਐਜ ਏ ਕਮਿਊਨਿਸਟ ਪਾਰਟੀ ਵੱਲੋਂ ਵੀ ਅਸੀਂ ਇਹਦਾ ਵਿਰੋਧ ਕਰਦੇ ਹਾਂ ਵੀ ਇਹਨਾਂ ਬਲਾਕਾਂ ਨੂੰ ਬਕਾਇਦਾ ਤੌਰ ਤੇ ਲੋਕਾਂ ਦੀ ਸੁਵਿਧਾ ਵਾਸਤੇ, ਜਿਹੜੀ ਸਰਕਾਰ ਇਹ ਕਹਿੰਦੀ ਵੀ ਪਿੰਡਾਂ 'ਚੋਂ ਪੰਚਾਇਤਾਂ ਚੱਲਣਗੀਆਂ, ਪੰਚਾਇਤਾਂ ਵਾਲਿਆਂ ਦੇ ਕੋਲ ਅਫਸਰ ਆਉਣਗੇ, ਪਰ ਹੁਣ ਤੇ ਪੰਚਾਇਤਾਂ ਨੂੰ ਇੰਨੀ ਇੰਨੀ ਦੂਰ ਕਰ ਦਿੱਤਾ ਗੱਲ ਹੀ ਕੋਈ ਨਹੀਂ ਕਰਨ ਦੀ। ਵੀਹ ਕਿਲੋਮੀਟਰ ਤੇ ਜਾ ਕੇ ਜੰਡਿਆਲਾ ਗੁਰੂ ਜਾਣ, ਤਰਸਿੱਕਾ ਬਲਾਕ ਤੋੜ ਦਿੱਤਾ ਗਿਆ, ਰਈਆ ਤੋੜ ਦਿੱਤਾ ਗਿਆ, ਕਿੱਡੀ ਕਿੱਡੀ ਦੂਰ ਤੋਂ। ਪਰ ਇਹ ਕੁਝ ਵੀ ਸਥਾਪਤੀ ਵਾਸਤੇ ਠੀਕ ਨਹੀਂ, ਨਾ ਇਹਦੇ ਨਾਲ ਸਥਾਪਤੀ ਹੁੰਦੀ ਹੁੰਦੀ ਆ। ਸੋ ਮੈਂ ਇਹ ਸਮਝਦਾ ਕਿ ਜਿਹੜਾ ਇਹ ਫੈਸਲਾ ਕੀਤਾ ਸਰਕਾਰ ਨੇ, ਜੇ ਲੋਕ ਆਪਣੀਆਂ ਮੁਸ਼ਕਲਾਂ ਨੂੰ ਸਮਝ ਕੇ ਲਾਮਬੰਦ ਹੋ ਜਾਣ ਤੇ ਜਿਵੇਂ ਲੈਂਡ ਪੂਲਿੰਗ ਨੀਤੀ ਜਿਹੜੀ ਕੀਤੀ ਇਹਨਾਂ ਨੇ, ਨੋਟੀਫਿਕੇਸ਼ਨ ਕੀਤੇ, ਡੀ ਨੋਟੀਫਾਈ ਕਰਨਾ ਪੈ ਗਿਆ ਕਿਉਂਕਿ ਕਿਸਾਨਾਂ ਨੇ ਤਗੜੇ ਹੋ ਕੇ ਜਦੋਜਹਿਦ ਕੀਤੀ, ਵਿਰੋਧ ਕੀਤਾ। ਹੁਣ ਵੀ ਮੈਂ ਆਖੂੰਗਾ ਪਿੰਡਾਂ ਵਾਲੇ ਲੋਕ ਵਿਰੋਧ ਕਰਨ ਵਾਸਤੇ ਉੱਠਣ ਤੇ ਇਹ ਨੀਤੀ ਲਾਗੂ ਨਹੀਂ ਹੋ ਸਕਦੀ। ਦੱਸਣ ਵੀ ਸਾਡੇ ਬਲਾਕ ਜਿਹੜੇ ਆ ਉਹ ਸਥਾਪਿਤ ਰਹਿਣ ਦਿਓ। ਇਹ ਗੱਲ ਇੱਕ ਵੱਖਰੀ ਆ ਵੀ ਸਾਨੂੰ ਤੁਸੀਂ ਦੂਰ ਤੋਂ ਨੇੜੇ, ਨੇੜੇ ਤੋਂ ਦੂਰ ਕਰ ਰਹੇ ਜੇ। ਸੋ ਇਹਦੇ ਨਾਲ ਤੁਹਾਡਾ ਰਾਜ ਪ੍ਰਬੰਧ ਸਦਾ ਵਾਸਤੇ ਸਥਾਪਿਤ ਨਹੀਂ ਹੋਣਾ। ਇਹਦੇ ਵਾਸਤੇ ਕੋਈ ਨਾ ਕੋਈ ਲੋਕਾਂ ਦੀਆਂ ਸੁਵਿਧਾ ਬਾਰੇ ਵੀ ਸੋਚਣਾ ਚਾਹੀਦਾ। ਧੰਨਵਾਦ ਤੁਹਾਡਾ।